ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਮਿੱਤਰੋ ਇਸ ਪਿੰਡ ਨੂੰ ਲੱਗਦਾ ਬਠਿੰਡਾ, ਤੇ ਨੇੜੇ ਨੇੜੇ ਜਿਵੇਂ ਚੰਨੂ ਵਾਲਾ ਪਿੰਡ ਆ ਜਿਹੜਾ ਮਸ਼ਹੂਰ ਪਿੰਡ ਆ, ਉਹ ਨੇੜੇ ਰਹਿ ਜਾਂਦਾ ਵਾ। ਬਾਕੀ ਸਾਰੀ ਜਾਣਕਾਰੀ ਆ ਜਿਹੜੀ ਉਹ ਆਪਾਂ ਬਾਈ ਜੀ ਤੋਂ ਲੈ ਕੇ ਦੇ ਦਾਂਗੇ। ਇੱਕ ਨੀਲੀ ਰਾਵੀ ਨਸਲ ਦੀ ਸੂਈ ਸਵਾਈ ਮੱਝ ਦਿਖਾਵਾਂਗੇ ਤੁਹਾਨੂੰ, ਬੱਚਾ ਮਰਿਆ ਹੋਇਆ ਸੱਜਣੋ ਇਹਦਾ, ਕਿੰਨੇ ਟਾਈਮ ਦੀ ਸੂਈ ਆ, ਆਪਾਂ ਸਾਰੀ ਗੱਲਬਾਤ ਕਰ ਲੈਂਦੇ ਆ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਨਾਮ ਦੱਸ ਦਈਏ ਜੀ ਇੱਕ ਵਾਰ।
ਮੇਰਾ ਨਾਮ ਰਾਜਾ ਸਿੰਘ ਹੈ ਜੀ।
ਠੀਕ ਹੈ ਜੀ, ਰਾਜਾ ਸਿੰਘ ਸਨ ਆਫ ਆਪਣਾ ਜੀ?
ਸ਼ੇਰ ਸਿੰਘ।
ਸ਼ੇਰ ਸਿੰਘ। ਤੇ ਆਪਣਾ ਜਿਹੜਾ ਪਿੰਡ ਦਾ ਐਡਰੈਸ ਦੱਸ ਦਈਏ ਜੀ।
ਹਾਂਜੀ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਤੇ ਨੇੜੇ ਨੇੜੇ ਜਿਹੜੇ ਆਪਣੇ ਮੇਨ?
ਨੇੜੇ ਮੇਨ ਪਿੰਡ ਤਾਂ ਮੰਨ ਲਓ ਆਪਣੇ ਜਿਵੇਂ ਸਮਾਧ ਭਾਈ ਆ ਗਿਆ, ਰੌਂਤਾ ਆ ਗਿਆ, ਘੋਡੀਪੁਰਾ ਆ ਗਿਆ, ਅਕਲੀਆ ਜਲਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਆਪਾਂ ਮੱਝ ਵੇਚਣੀ ਹੈ, ਇਹ ਕਿੰਨੇ ਟਾਈਮ ਦੀ ਸੂਈ ਹੋਈ ਹੈ ਜੀ?
ਇਹ ਬਾਈ 10 ਨਵੰਬਰ ਦੀ ਸੂਈ ਵੀ ਹੈ।
10 ਨਵੰਬਰ ਦੀ ਸੂਈ ਹੋਈ ਹੈ ਜੀ।
ਹਾਂ,
ਇਸ ਟਾਈਮ ਜਿਹੜਾ ਦੁੱਧ ਤਿਆਰ ਹੈ, ਕਿੰਨਾ ਦੁੱਧ ਤਿਆਰ ਹੋਊਗਾ?
ਦੁੱਧ ਇਹਦੇ ਥੱਲੇ ਸਹੀ 10 ਕਿਲੋ ਹੈ, ਤੇ ਪਰ ਆਪਾਂ 9 ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ ਜੀ, ਸਹੀ ਦੁੱਧ ਜਿਹੜਾ ਇਸ ਟਾਈਮ ਤਿਆਰ ਆ ਉਹ 10 ਕਿਲੋ ਹੋਊਗਾ, ਆਪਾਂ 9 ਕਿਲੋ ਦੀ ਗਾਰੰਟੀ ਦੇਵਾਂਗੇ, ਚਵਾ ਕੇ ਦੇ ਦਿਆਂਗੇ ਜੀ।
ਹਾਂ ਹਾਂ, ਚਵਾ ਕੇ ਦੇ ਦਿਆਂਗੇ।
ਤੇ ਮਗਰਲੇ ਥਣੋਂ ਤਿਲ ਆ, ਹਨਾ ਜੀ?
ਹਾਂ, ਮਗਰਲੇ ਥਣੋਂ ਤਿਲ ਹੈ।
ਲਓ ਵੀ ਸੱਜਣੋ, ਆਹ ਮਗਰਲੇ ਥਣੋਂ ਇਹ ਤਿਲ ਆ, ਉਹ ਜਮਾਂਦਰੂ ਹੀ ਤਿਲ ਆ ਜੀ ਇਹ।
ਇਹ ਨਹੀਂ, ਪਹਿਲੇ ਸੂਏ ਹੋ ਗਈ ਸੀ, ਹੁਣ ਦੂਜੇ ਮੰਨ ਲਓ ਹੋ ਗਈ, ਪਹਿਲੇ ਸੂਏ ਸੂਣ ਤੋਂ।
ਪਹਿਲੇ ਸੂਏ ਇਹ ਮੰਨ ਲਓ ਤਿਲ ਹੋ ਗਈ ਸੀ। ਲਓ ਵੀ ਸੱਜਣੋ, ਇਹ ਪਹਿਲੇ ਸੂਏ ਜਿਹੜੇ ਤਿਲ ਹੋ ਗਈ ਸੀ ਮੈਂ, ਤੁਸੀਂ ਦੇਖ ਸਕਦੇ ਆ ਉਸ ਥਣ ਤੇ ਜਿਹੜਾ ਜੋਬਨ ਹੈ ਨਹੀਂਗਾ, ਬਾਕੀ ਤਿੰਨ ਥਣ ਲੰਬੇ ਦਿਖਾਉਂਦੀ ਆ, ਉਹ ਥਣ ਜਿਹੜਾ ਉੱਪਰ ਨੂੰ ਚੜਾਇਆ ਹੋਇਆ ਤੁਸੀਂ ਦੇਖ ਸਕਦੇ ਆ।
ਹਾਂ, ਦੂਜਾ ਸੂਆ ਸਾਡੇ ਕੋਲੇ।
ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਮਾਰਕਿੰਗ ਬਹੁਤ ਜਾਇਜ਼ ਦੇ ਵਿੱਚ ਆ। ਤੁਸੀਂ ਦੇਖੋ ਸਿੰਗਾ ਸੁੰਗਾ ਦੀ ਕਿੰਨੀ ਸੋਹਣੀ ਆ ਮੱਝ, ਅੱਖਾਂ ਦੇ ਵਿੱਚ ਜਵਾਬ ਤੇ ਸਾਰੇ ਮਾਰਕਿੰਗ ਆ ਜਿਹੜੀ ਪੂਰੀ ਕਰਦੀ ਆ, ਸੂਲ ਤੇ ਨਿਸ਼ਾਨ, ਥੱਲੇ ਧੁੰਨੀ ਤੇ ਨਿਸ਼ਾਨ, ਚਾਰੇ ਪੈਰਾਂ ਤੇ ਨਿਸ਼ਾਨ। ਤੋਰਦੀ ਹੈ ਵੀਰੇ ਇੱਕ ਵਾਰੀ।
ਮੈਂ
ਤੇ ਸੱਜਣੋ ਹੁਣ ਤੁਸੀਂ ਤੁਰਦੀ ਹੋਈ ਮੱਝ ਨੂੰ ਦੇਖ ਲਿਓ। 9 ਕਿਲੋ ਦੁੱਧ ਆ ਜਿਹੜਾ ਇਸ ਟਾਈਮ ਰੈਡੀ ਆ ਬਿਲਕੁਲ। ਤੇ ਬੱਚਾ ਜਿਹੜਾ ਇਹਦਾ ਮਰਿਆ ਉਹਦੀ ਆਪਣੇ ਕੋਲੇ ਵੀਡੀਓ ਵਾਡੀਓ ਹੈਗੀ ਹੈ ਜੀ?
ਵੀਡੀਓ ਹੈਗੀ ਆ, ਵੀਡੀਓ ਹੈਗੀ,
ਠੀਕ ਹੈ ਜੀ, ਬੱਚਾ ਬਈ ਜਿਹੜਾ ਮਰਿਆ ਵਾ ਇਸ ਮੱਝ ਦਾ, ਉਹਦੀ ਬਾਈ ਹੁਣਾਂ ਕੋਲੇ ਵੀਡੀਓ ਬਣੀ ਆ।
ਚਾਟ ਤੇ ਮਿਲਦੀ ਆ ਹੁਣ,
ਠੀਕ ਹੈ ਜੀ, ਇਸ ਟਾਈਮ ਥਾਪੀ ਤੇ ਮਿਲਦੀ ਹੈ ਜੀ।
ਥਾਪੀ ਤੇ। ਹਾਂ,
ਠੀਕ ਹੈ ਜੀ, ਚੋਣ ਚ ਲੱਤ ਲੁੱਤ ਤਾਂ ਨਹੀਂ ਹਿਲਾਉਂਦੀ ਜੀ?
ਨਾ ਨਾ, ਬਿਲਕੁਲ ਨਹੀਂ ਬਾਈ, ਉਹ ਗੱਲ ਦੀ ਆਪਣੀ ਤਸੱਲੀ ਆ ਪੂਰੀ।
ਮੋੜ ਲਿਓ ਵੀਰੇ। ਠੀਕ ਹੈ ਜੀ। ਲਓ ਵੀ ਸੱਜਣੋ, ਥਾਪੀ ਮਾਰ ਕੇ ਚੋਂਦੇ ਆ ਬਾਈ ਹੁਣੀ।
ਬਸ ਮਾੜੀ ਜੀ
ਅਗਲੇ ਦੇ ਘਰੇ ਇੱਕ ਅੱਧਾ ਦਿਨ ਕਰ ਸਕਦੀ ਓਪਰੇ ਥਾਂ ਤੇ, ਹੈ ਨਾ ਜੀ?
ਕੋਈ ਸਾਡੇ ਕੋਲੇ ਤਾਂ ਨਹੀਂ ਕਹਿ ਨਹੀਂ ਸਕਦੇ, ਪਰ ਮੈਨੂੰ ਲੱਗਦਾ ਵੀ ਜਿਵੇਂ ਇੰਨੀ ਸੀਲ ਹੈ ਵੀ ਨਹੀਂ ਕਰਨਾ ਇਹਨੇ।
ਠੀਕ ਹੈ ਜੀ, ਠੀਕ ਹੈ। ਮੰਨ ਲਓ ਹਾਂ, ਕਿਉਂਕਿ ਤੁਸੀਂ ਇਹਨੂੰ ਚੋ ਰਹੇ ਆ ਜੀ, ਤੁਹਾਨੂੰ ਇਸ ਦਾ ਪਤਾ ਹੈ ਨਾ ਜੀ, ਗਰੰਟੀ ਆ ਤੁਹਾਨੂੰ ਇਹਦੀ।
ਬਸ ਚਾਟ ਦੀ ਇੱਕ ਮੁੱਠੀ ਪਾਓ। ਹਾਂ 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 ਹਾਂ,
ਤੇ ਇਹਦਾ ਮੁੱਲ ਕੀ ਰੱਖਾਂਗੇ ਜੀ ਆਪਾਂ?
ਮੁੱਲ 75,000 ਆ ਬਾਈ,
ਦੇਣ ਲੈਣ ਵਾਲੀ ਗੱਲ ਜੀ।
ਦੇਣ ਲੈਣ ਲਈ ਥੋੜ੍ਹਾ ਬਹੁਤਾ ਕਰ ਲਾਂਗੇ,
ਠੀਕ ਹੈ ਜੀ, ਮਾਨਤਾਨ ਥੋੜਾ ਜਿਹਾ ਖੁੱਲਾ ਕਰ ਦੋਗੇ?
ਥੋੜ੍ਹਾ ਬਹੁਤਾ ਕਰ ਦਿਆਂਗੇ, ਜਾਇਜ਼ ਹੀ ਮੰਗਿਆ ਦੁੱਧ ਦੇ ਹਿਸਾਬ ਨਾਲ ਆਪਾਂ।
ਠੀਕ ਹੈ ਜੀ, ਠੀਕ ਹੈ। 9 ਕਿਲੋ ਦੁੱਧ ਤਿਆਰ ਆ ਸੱਜਣੋ, ਨੀਲੀ ਰਾਵੀ ਦੀ ਮੱਝ ਆ, ਬੱਚਾ ਬਹੁਤ ਚੰਗਾ ਲਾਇਆ ਸੀ ਇਹਨੇ, ਹਨਾ ਜੀ? ਉਹ ਆਪਾਂ ਵੀਡੀਓ ਵਿੱਚ ਵੇਖ ਲਾਂਗੇ ਸੱਜਣੋ, ਜੇ ਲੱਗਦੀ ਹੋਈ ਤਾਂ ਬਾਈ ਹੁਣਾਂ ਤੋਂ ਮੰਗਵਾ ਕੇ ਆਪਾਂ ਜਿਹੜੀ ਵੀਡੀਓ ਆ ਵਿੱਚ ਲਗਾ ਵੀ ਦੇਵਾਂਗੇ।
ਹਾਂ ਬੱਚਾ
ਦੇਖੋ ਤੁਸੀਂ ਲੇਵੇ ਲੂਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ, ਤਿੰਨ ਥਣ ਜਿਹੜੇ ਬਿਲਕੁਲ ਪ੍ਰੋਪਰ ਇੱਕੋ ਜਿਹੇ ਆ। ਚਵਾਈ ਬਹੁਤ ਸੋਹਣੀ ਆ। ਪੋਲੀ ਆ ਜੀ ਚਵਾਈ?
ਪੋਲੀ ਪੋਲੀ ਪੂਰੀ।
ਠੀਕ ਹੈ ਜੀ। ਤੇ ਬਾਪੂ ਜੀ, ਆਪਣਾ ਨੰਬਰ ਦੱਸ ਦਈਏ ਇੱਕ ਵਾਰੀ।
76268
76268।
11580।
ਇੱਕ ਵਾਰੀ ਹੋਰ ਬੋਲ ਦਈਏ ਜੀ।
76268 11580।
ਹਾਂਜੀ, ਠੀਕ ਹੈ ਜੀ। ਲਓ ਵੀ ਸੱਜਣੋ, ਨੀਲੀ ਰਾਵੀ ਨਸਲ ਦੀ ਮੱਝ ਦਿਖਾਈ ਆ ਤੁਹਾਨੂੰ। ਚਵਾਈ ਦੀ ਬਾਈ ਹੁਣਾਂ ਵੱਲੋਂ ਗਰੰਟੀ ਆ। ਦੁੱਧ ਤੁਸੀਂ ਜਿਹੜਾ ਬਾਈ ਹੁਣਾਂ ਨੇ ਕਿਹਾ 9 ਕਿਲੋ, ਤੁਸੀਂ ਤੋਲ ਕੇ ਲਿਜਾ ਸਕਦੇ ਆ। ਤੇ ਜਿਹੜੇ ਵੀਰ ਨੂੰ ਮੱਝ ਚੰਗੀ ਲੱਗਦੀ ਆ, ਬਾਈਆਂ ਦਾ ਨੰਬਰ ਸਕਰੀਨ ਤੇ ਲੱਗਾ ਵਾ, ਫੋਨ ਜ਼ਰੂਰ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।